ਇਹ ਨਕਲ ਨਹੀਂ ਮਾਰੀ, ਜਿਵੇਂ ਰਾਧਾ ਸੁਆਮੀ ਨੇ ਇਹਨਾਂ ਨੂੰ ਸਮਝ ਕੱਖ ਵੀ ਨਹੀਂ ਆਈ, ਨਕਲ ਮਾਰੀ ਹੋਈ ਹੈ ਇਹਨਾਂ ਨੇ। ਆਪਾ ਵਿਰੋਧੀ ਗੱਲਾਂ ਤਾਂ ਹੀ ਲਾਈ ਫਿਰਦੇ ਨੇ। ਤਾਂ ਪੁਰਾਣੀਆਂ ਮੱਤਾਂ 'ਚ ਗੱਲਾਂ ਨਹੀਂ, ਆਪਾ ਵਿਰੋਧੀ ਨਹੀਂ ਉਹਨਾਂ 'ਚ। ਸ਼ਿਵ ਸਮਾਧੀ ਲਾਉਂਦਾ, ਸਮਾਧੀ ਉਹ ਲਾਉਂਦਾ, ਉਹਦਾ ਹੋਰ ਹੈ। ਪੰਡਤ ਮਾਲਾ ਫੇਰਦਾ, ਮਾਲਾ ਹੀ ਫੇਰਦਾ, ਸਮਾਧੀ ਨਹੀਂ ਲਾਉਂਦਾ। ਇਹ ਸਮਾਧੀ ਵੀ ਲਾਉਂਦੇ ਨੇ, ਮਾਲਾ ਨਹੀਂ ਫੇਰਦੇ, ਪਰ ਪੜ੍ਹਦੇ ਨੇ। ਸ਼ਿਵ ਜੀ ਨਹੀਂ ਪੜ੍ਹਦਾ ਹੈ, ਉਹ ਨਾਥ ਨਹੀਂ ਪੜ੍ਹਦੇ ਹੁਣ, ਉਹ ਸਮਾਧੀ ਸਮਾਧੀ ਲਾਉਂਦੇ ਨੇ। ਇਹਨਾਂ ਨੂੰ ਤਾਂ ਇਹ ਨਹੀਂ ਪਤਾ, ਇਹ ਦੱਸ ਨਹੀਂ ਸਕਦੇ ਰਾਧਾ ਸੁਆਮੀ ਵੀ ਤੁਹਾਡੀ ਮੱਤ ਅਸਲ 'ਚ ਹੈ ਕੀ। ਇਹ ਤਾਂ ਮਿਕਸਰ ਹੈ, ਬਿਲਗੋਬਾ ਮੱਤ ਹੈ ਇਹਨਾਂ ਦੀ, ਹੈ ਉਹ ਨਹੀਂ ਕੋਈ ਮੱਤ, ਸਮਝੇ ਨਹੀਂ ਧਰਮ ਕੀ ਹੁੰਦਾ। ਉਹ ਕਿਸੇ ਦੀ ਅਖੇ ਸੂਈ, ਕਿਸੇ ਦਾ ਪਰਾਂਦਾ, ਚੂੰਡਾ ਬਣਿਆ ਪੱਖ ਪਕਾਂਦਾ, ਆਪਣਾ ਚੂੰਡਾ ਗੁੰਦ ਲਿਆ, ਸੂਈ ਕਿਤੋਂ ਲੈ ਲਈ, ਪਰਾਂਦਾ ਕਿਸੇ ਦਾ ਲੈ ਲਿਆ। ਇਹ ਵੀ ਨਹੀਂ ਪਤਾ ਵੀ ਇਹ ਸੂਈ ਯਾਰ ਪਰਾਂਦਾ ਮੇਲ ਨਹੀਂ ਖਾਂਦਾ, ਸੂਈ ਨਾਲ ਪਰਾਂਦਾ ਹੀ ਨਹੀਂ ਮੇਲ ਖਾਂਦਾ ਇਹਨਾਂ ਦਾ। ਸਮਾਧੀ ਨਾਲ ਗੁਰਬਾਣੀ ਮੇਲੇ ਨਹੀਂ ਖਾਂਦੀ। ਗੁਰਬਾਣੀ ਤਾਂ ਸਮਾਧੀ ਦੇ ਖਿਲਾਫ ਹੈ ਜਿਹੜੀ ਇਹ ਲਾਉਂਦੇ ਨੇ। ਗੁਰਬਾਣੀ ਵੀ ਲਈ ਫਿਰਦੇ ਨੇ, ਸਮਾਧੀ ਵੀ ਲਈ ਜਾਂਦੇ ਨੇ। ਗਾਵਣ ਤੁਧ ਨੂੰ ਸਿੱਧ ਸਮਾਧੀ ਅੰਦਰ ਲਿਖਿਆ, ਸਿੱਧ ਸਿਰਫ ਸਮਾਧੀ ਸਮਾਧੀ ਅੰਦਰ ਗਾਉਂਦਾ, ਧਿਆਨ ਹੈ ਸਮਾਧੀ ਦੇ ਬਾਅਦ ਨਹੀਂ। ਗੁਰਬਾਣੀ ਕਹਿੰਦੀ ਇੱਕ ਖਿਣ ਤਿਸ ਬਿਨ ਜੀਵਣਾ ਬਿਰਥਾ ਜਨਮ ਜੀਵਣਾ।
ਬਿਰਥਾ ਜਨਮ।
ਦੋਵਾਂ ਨੂੰ ਕਿਵੇਂ ਮਿਲਾ ਦੋਗੇ ਤੁਸੀਂ? ਨਾਲੇ ਉਹ ਕਿਹੜਾ ਧਰਮ ਹੈ? ਇਹ ਧਰਮ ਧਰਮ ਨਹੀਂ ਹੈਗਾ, ਇਹ ਤਾਂ ਫਰਾਡ ਹੈ ਧਰਮ ਦੇ ਨਾਂ ਤੇ। ਬੰਦੇ ਇਕੱਠੇ ਕਰ ਲਏ, ਵਰਗਲਾਉਣ ਲਏ, ਵੋਟਾਂ ਲੈਣੀਆਂ ਨੇ। ਇਹ ਤਾਂ ਹੋਰੇ ਖੇਡ ਹੈ ਮਾਇਆ ਦੀ। ਮਾਇਆਧਾਰੀ ਸਾਰੇ ਹੈਗੇ ਹੀ ਨੇ। ਹਾਂਜੀ।
ਕੋਟਕ ਲਖਮੀ ਕਰੇ ਸ਼ਿੰਗਾਰ।
ਲਖਮੀ ਕਰੇ ਸ਼ਿੰਗਾਰ। ਸ਼ਿੰਗਾਰ ਦਾ ਮਤਲਬ ਹੈ ਜਿਹੜੇ ਤਾਂ ਨੇ ਗੁਰਮੁਖ, ਉਹਦਾ ਸ਼ਿੰਗਾਰ ਕਰਦੇ ਨੇ ਗੁਣਾਂ ਦਾ, ਜਿਨ੍ਹਾਂ ਨੇ ਗਾਹਾਂ ਜਾਣਾ, ਚੌਥੇ ਪਦ ਤੱਕ ਜਾਣਾ ਜਿਨ੍ਹਾਂ ਨੇ। ਜਿਹੜੇ ਦੂਏ ਅਟਕ ਗਏ ਵਿੱਚ, ਵਿੱਚੋਂ ਅਟਕਿਆ ਚੀਤ, ਜਿਨ੍ਹਾਂ ਨੇ ਨਵੇਂ ਧਰਮ ਬਣਾ ਲਏ, ਉਹ ਫਿਰ ਭੇਖ ਧਾਰੀ ਹੋ ਜਾਂਦੇ ਨੇ, ਉਹ ਭੇਖਧਾਰੀ ਹੋ ਜਾਂਦੇ ਨੇ। ਨਵਾਂ ਜਿਹਾ ਭੇਖ ਇੱਕ ਬਣਾ ਲਿਆ, ਅਲੱਗ ਮਤ ਹੋ ਗਈ। ਉਹ ਰਾਹ, ਉਹ ਆਤਮਾ ਨਾਲ ਟੁੱਟ ਕੇ ਸਰੀਰ ਤੇ ਆ ਜਾਂਦੇ ਨੇ। ਉਹ ਸਰੀਰ ਦਾ ਸ਼ਿੰਗਾਰ ਵਾਲੇ ਨੇ, ਉਹ ਰਾਹ 'ਚ ਅਟਕ ਗਏ। ਜਿਹੜੇ ਆਤਮ ਗਿਆਨੀ ਨੇ, ਆਤਮਾ ਦਾ ਸ਼ਿੰਗਾਰ ਕਰਦੇ ਨੇ। ਉਹ ਕੀ ਕਰਦੇ? ਸਗਲ ਗੁਣਾ ਗਲ ਹਾਰ। ਉਹ ਸਾਰੇ ਗੁਣੇ ਗੁਣ ਪ੍ਰਾਪਤ ਕਰਦੇ ਨੇ, ਉੱਥੇ ਤੱਕ ਚਲੇ ਜਾਂਦੇ ਨੇ ਜਿਹੜੇ ਇੱਕ ਨਾਲ ਗੁਣ ਜੁੜੇ।